ਲੋ ਜੀ ਮਿੱਤਰ ਪਿਆਰਿਓ, ਟਾਇਰ ਦਾ ਆਪਰੇਸ਼ਨ ਹੋ ਗਿਆ ਸ਼ੁਰੂ। ਹੁਣ ਵੇਖਦੇ ਆ ਇਹਦਾ ਬਣੀ ਗੱਲ। ਹੁਣ ਘੁੰਮ ਗਿਆ ਟਾਇਰ, ਚਲਤੀ ਕਾ ਨਾਮ ਗਾੜੀ ਆ ਭਈਆ। ਲਓ ਜੀ, ਫਾਈਨਲ ਪੁੱਜ ਗਿਆ ਅਸੀਂ ਹੁਣ ਇਹਦੀ Service ਕਰਾਉਣ ਦੇ ਲਈ ਗੱਡੀਆਂ ਦੀ।
ਕੀ ਕਿਹੜੇ ਵਾਲਾ? ਉਹੀ
ਲੱਪਾ ਬਹੁਤ ਪੈ ਗਿਆ ਯਾਰ।
ਸੀ ਇਕਵੰਜਾ।
ਹੁਣ ਠੀਕ ਹੈ ਨਾ? ਹਾਂ, ਹੁਣ ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਤੰਦਰੁਸਤ ਵਧੀਆ ਹੋਣਗੇ। ਤੁਸੀਂ ਦੇਖ ਰਹੇ ਹੋ ਕਿ ਟਾਇਰ ਜਿਹੜਾ ਹੈਗਾ ਆ ਉਹ ਇੱਥੇ ਕਿੱਦਾਂ ਆ ਗਿਆ। ਉਹ ਇਸ ਕਰਕੇ ਆ ਗਿਆ ਕਿ Bullet ਦਾ ਟਾਇਰ ਹੋ ਗਿਆ ਪੈਂਚਰ ਤੇ ਖੋਲ ਖਲਾਈਆ ਬੜਾ, ਗਰਮੀ ਬਹੁਤ ਸੀਗੀ। ਹੁਣ ਟਾਇਰ ਲੈ ਕੇ ਚੱਲੇ ਆਪਾਂ। ਇੱਕ ਤਾਂ ਬੈਰਿੰਗ ਟੁੱਟ ਗਿਆ ਇਹਦਾ, ਬੈਰਿੰਗ ਪਾਉਣਾ। ਹੁਣ ਪਤਾ ਨਹੀਂ ਇਹਦਾ ਬਾਲ ਲੀਕ ਹੈ ਕਿ ਇਹਦੀ ਹੁਣ ਟਿਊਬ ਪੈਣ ਵਾਲੀ ਆ, ਇਹ ਹੁਣ ਜਾ ਕੇ ਪਤਾ ਲੱਗੂਗਾ। ਆਪਾਂ ਮਕੈਨਿਕ ਦੇ ਕੋਲ ਦੇਖਦੇ ਆ। ਦਮੜੇ ਲੱਗਣੇ ਹੁਣ ਭਰਾਵਾ, ਹੋਰ ਤਾਂ ਕੁਝ ਨਹੀਂ ਆ, ਦਮੜੇ ਖਾਸੇ ਲੱਗਣੇ ਅੱਜ। ਖਰਚਾ ਪੈ ਗਿਆ ਸਾਲਾ ਅੱਜ। ਕਹਿੰਦੇ ਹੁੰਦੇ ਆ ਕਿ ਹਾਥੀ ਰੱਖਣੇ ਸੌਖੇ ਆ, ਪਾਲਣੇ ਬਹੁਤ ਔਖੇ ਆ। ਸੋ ਇਹ ਭਰਾਵਾ ਦੇ ਆ ਔਖਾ ਹੀ ਆ। ਚਲੋ ਚੱਲਦੇ ਵੇਖਦੇ ਕੀ ਬਣਦਾ। ਲੋ ਜੀ ਮਿੱਤਰ ਪਿਆਰਿਓ, ਟਾਇਰ ਦਾ ਆਪਰੇਸ਼ਨ ਹੋ ਗਿਆ ਸ਼ੁਰੂ। ਹੁਣ ਵੇਖਦੇ ਆ ਇਹਦਾ ਕਿ ਇਹਦੀ ਟਿਊਬ ਗਈ ਹੈ ਕਿ ਬਾਲ ਲੀਕ ਹੈ। ਹੁਣ ਖੋਲ੍ਹਿਆ ਪਤਾ ਲੱਗੂਗਾ ਕਿ ਹੋ ਕੀ ਰਿਹਾ ਇਹਨੂੰ। ਬੈਰਿੰਗ ਵੀ ਪਾਉਣ ਵਾਲਾ ਇਹਦਾ, ਟਿਊਬ ਦੇਖਦੇ ਆ, ਚੈੱਕ ਕਰਦੇ ਆ ਆਪਾਂ। Dasuya ਕਮਾਈ ਦੇਵੀ ਰੋਡ। ਲੋ ਮਿੱਤਰ ਪਿਆਰਿਓ, ਟਿਊਬ ਦਾ ਪੈ ਗਿਆ ਪਟਾਕਾ। ਟਿਊਬ ਦਾ ਹੁਣ ਟਿਊਬ ਦੀ ਹੋ ਗਈ ਬਸ, ਨਵੀਂ ਟਿਊਬ ਪਾਉਣ ਦਾ ਕਰ ਰਹੇ ਹਾਂ ਆਪਾਂ, ਕਿਉਂਕਿ ਪੁਰਾਣੀ ਟਿਊਬ ਜਿਹੜੀ ਆ ਉਹ ਉਹਦੀ ਟੂਟੀ ਪੱਟ ਹੋ ਗਈ ਹੈ ਤੇ ਹੁਣ ਨਵੀਂ ਟਿਊਬ ਪਾ ਰਹੇ ਹਾਂ ਆਪਾਂ। ਤੁਸੀਂ ਦੁਕਾਨ ਦੇਖ ਸਕਦੇ ਹੋ, ਦੁਕਾਨ ਜਿਹੜੀ ਹੈਗੀ ਆ Dasuya ਕਮਾਈ ਦੇ ਪੱਸੀ ਕੰਡੀ ਪੈਂਦੀ ਹੈ। ਕੀ ਨਾਂ ਦੁਕਾਨ ਦਾ? ਕਿ
Amarjit Singh building workshop.
Amarjit Singh ਹੈ ਜੀ ਇਹ। ਪੱਸੀ ਕੰਡੀ ਥੋੜ੍ਹਾ ਜਿਹਾ ਅੱਗੇ ਜਦੋਂ ਆਵਾਂਗੇ ਦੁਰਮੀਆਂ ਰੋਡ ਤੇ, ਤੇ ਇਹ ਤੁਹਾਨੂੰ ਮਿਲੂਗੀ। ਤੇ ਅਮਰਜੀਤ ਸਿੰਘ ਬਿਲਡਿੰਗ ਦੀ ਦੁਕਾਨ ਹੈਗੀ ਆ। ਪੈਂਚਰ ਜੋ ਤੁਸੀਂ ਆਪਣਾ ਲੋੜੀਂਦਾ ਸਮਾਨ ਹੈਗਾ ਇੱਥੋਂ ਕਰ ਸਕਦੇ ਆ ਆਪਾਂ। ਸੋ ਇਹ ਚੈਕਿੰਗ ਹੋ ਰਹੀ ਹੈ ਟਿਊਬ ਦੀ। ਇਸ ਤਰੀਕੇ ਨਾਲ ਚੈੱਕ ਕਰਕੇ ਟਿਊਬ ਪਾਈ ਜਾਊਗੀ।
ਹੋਣਾ ਵਿੱਚ ਪਿਆ। ਚਲੋ ਜੀ, ਚੱਲੀਏ ਫਿਰ ਹੁਣ। ਦੁਕਾਨ ਯਾਦ ਯਾਦ ਰੱਖਣੀ ਤੁਸੀਂ, ਦੁਰਮੀਆਂ ਰੋਡ, ਪੱਸੀ ਕੰਢੀ। ਠੀਕ ਹੈ ਜੀ। ਲਓ ਜੀ, ਸਿਮ ਪਾ ਕੇ ਬੈਰਿੰਗ ਪਾਇਆ ਜਾ ਰਿਹਾ, ਕਿਉਂਕਿ ਇਹ ਥੋੜ੍ਹਾ ਬੈਰਿੰਗ ਲੂਜ਼ ਹੋ ਗਿਆ ਸੀ। ਇਹਦਾ ਜਿਹੜਾ ਡਾਇਆ ਘਰ ਮੈਂ ਥੋੜ੍ਹਾ ਜਿਹਾ ਲੂਜ਼ ਹੋ ਗਿਆ, ਇਸ ਕਰਕੇ ਆਪਾਂ ਜੁਗਾੜ ਕਰਕੇ ਤੇ ਆਹ ਜੁਗਾੜ ਕਰਦੇ ਕਰਦੇ ਪਏ ਹਾਂ ਆਪਾਂ। ਟਿਊਬ ਪਾਉਣ ਤੋਂ ਬਾਅਦ ਬੈਰਿੰਗ ਟੁੱਟ ਗਿਆ ਸੀ ਔਰ ਉਸ ਤੋਂ ਬਾਅਦ ਹੁਣ ਅਸੀਂ ਇਹਨੂੰ ਸਿਮ ਵਿੱਚ ਪਾ ਕੇ ਪੱਤੀਆਂ ਰੱਖ ਕੇ ਬੈਰਿੰਗ ਵਿੱਚ ਪਾਇਆ ਗਿਆ। ਇਹਦਾ ਟਾਈਮ ਸਿਰ ਦੇ ਦੇਣਾ, ਇਹਨੇ ਬਹੁਤ ਨੁਕ- ਨੁਕਸਾਨ ਕਰਨਾ ਹੀ ਇਹਨੇ। ਆਹ ਤੋੜਨਾ ਹੀ ਇਹਨੇ, ਆਹ ਵਾਲੀ ਚੀਜ਼ ਤੋੜਨੀ ਸੀ ਨਾ ਦੇਖਦੇ ਟਾਈਮ ਸਿਰ ਤਾਂ। ਇਹ ਤੁਹਾਡਾ ਪਿੰਡ ਰਾਚਕ ਨਹੀਂ?
ਹਾਂਜੀ ਹਾਂਜੀ।
ਅੱਛਾ, ਸਾਡੇ ਪਿੰਡ ਰਾਘੋ ਵਾਲਾ।
ਆਹੋ, ਪ੍ਰਧਾਨ ਦਾ ਮੁੰਡਾ।
ਹਾਂਜੀ ਹਾਂਜੀ ਹਾਂਜੀ।
ਆਹੋ।
ਅੱਛਾ ਜੀ।
ਪ੍ਰਧਾਨ ਸਾਹਿਬ ਦਾ।
ਹਾਂਜੀ ਹਾਂਜੀ।
ਹੋਰ ਸਰ?
ਚਲੋ ਜੀ, ਠੀਕ ਹੈ।
ਲਿਓ, ਆ ਵੀ ਲਾ ਦਈਏ ਮਾੜਾ ਜਿਹਾ ਕੱਟ ਦੇ।
ਚਲੋ ਜੀ, ਸੈੱਟ ਹੋ ਗਿਆ ਕੰਮ। ਲਓ ਜੀ, ਬਣ ਗਈ ਗੱਲਬਾਤ। ਸੋ ਇਹ ਰਾਚਕ ਤੋਂ ਭਾਜੀ ਸਾਡੇ, ਇਹਨਾਂ ਦੀ ਦੁਕਾਨ ਹੈਗੀ ਆ ਪੱਸੀ ਕੰਢੀ ਟੂ ਮੰਡਾ ਬਧੇਰਾ ਰੋਡ। ਕੀ ਨਾਮ ਆ ਬਈ ਦੁਕਾਨ ਦਾ? ਸੋਮੀ ਆਟੋ ਰਿਪੇਅਰ ਨਾ। ਸੋ ਰਾਚਕ ਤੋਂ ਭਾਜੀ ਸਾਡੇ, ਆਪਣਾ ਕੰਮ ਹੋ ਗਿਆ ਡਨ। ਚਲੋ ਜੀ। ਲਓ ਜੀ ਮਿੱਤਰ ਪਿਆਰਿਓ, ਟਾਇਰ ਟੂਰ ਲੈ ਕੇ ਆ ਗਏ ਆ ਆਪਾਂ। ਟਿਊਬ ਨਵੀਂ ਪੈ ਗਈ ਆ। ਟਿਊਬ ਘੱਟ ਹਵਾ ਤੇ ਕਿਤੇ ਚਲਾਤਾ, ਕਿਤੇ ਟੂਟੀ ਪੱਟ ਹੋ ਗਈ ਤੇ ਟਿਊਬ ਨਵੀਂ ਪੈ ਗਈ ਆ। ਤੇ ਉਸ ਤੋਂ ਬਾਅਦ ਇਹਦਾ ਬੈਰਿੰਗ ਜਿਹੜਾ ਸੀਗਾ, ਕਿਉਂਕਿ ਚਾਰ ਸਾਲ ਹੋ ਗਏ ਆ ਲਏ ਨੂੰ ਹਨਾ, ਦੋ ਹਜ਼ਾਰ ਵੀਹ ਚ ਲਿਆ ਸੀ, ਚਾਰ ਸਾਲ ਹੋ ਗਏ ਆ ਤੇ ਬੈਰਿੰਗ ਟੁੱਟ ਗਿਆ ਸੀ। ਬੈਰਿੰਗ ਤਾਂ ਮਸੀਂ ਜੇ ਮੈਨੂੰ ਲੱਗਦਾ ਕਿ ਜੇ ਆਪਾਂ ਨਾ ਇਹਨੂੰ ਕਰਾਉਂਦੇ ਚੇਂਜ, ਤੇ ਮੈਨੂੰ ਐਂ ਲੱਗਦਾ ਕਿ ਜੇ ਨਾ- ਜੇਕਰ ਨਾ ਟੁੱਟੀ ਪੱਟ ਹੁੰਦੀ ਤਾਂ ਫਿਰ ਜ਼ਿਆਦਾ ਨੁਕਸਾਨ ਹੋਣਾ ਸੀ। ਸੋ ਰੱਬ ਜੋ ਕਰਦਾ ਚੰਗਾ ਹੀ ਕਰਦਾ ਮਿੱਤਰੋ। ਤੇ ਬਾਕੀ ਇਹ ਹੈਗਾ ਕਿ ਹੁਣ ਜਾ ਕੇ ਫਿੱਟ ਫੁੱਟ ਕਰਦੇ ਆ ਇਹਨੂੰ ਆਪਾਂ, ਕਿਉਂਕਿ ਬੂਟੇ ਭਾਜੀ ਦੇ ਘਰੇ ਲਾਇਆ ਸੀ ਆਪਾਂ Bullet, ਤੇ ਉੱਥੋਂ ਫੇਰ ਇਹਦੀ ਟੁੱਟੀ ਪੱਟ ਪੁੱਟ ਹੋ ਗਈ, ਜੋ ਪਤਾ ਨਹੀਂ ਕੀ ਕੀ ਹੋਇਆ। ਤੇ ਦਮੜੇ ਲਾ ਕੇ ਹੁਣ ਖਾਸੇ ਹੀ ਲੱਗੇ ਰੁਪਈਆ ਹਜ਼ਾਰ ਬਾਰਾਂ ਸੌ ਲਾ ਕੇ ਆ ਗਏ ਆ। ਆਹ ਚੈੱਕ ਕਰੋ ਹੁਣ। ਤੇ ਚਲੋ ਜਾਂਦੇ ਪਏ ਹੁਣ ਆਪਾਂ ਘਰ। ਆ ਗਏ, ਬੂਟੇ ਭਾਈ ਦਾ ਘਰ ਆ ਗਿਆ ਬਈ। ਇਹ ਬੂਟੇ ਭਾਈ ਦਾ ਘਰ ਆ ਗਿਆ। ਹੁਣ ਆਪਾਂ ਇੱਥੋਂ ਚੇਂਜ ਚੂੰਜ ਕਰਨਾ ਇਹਨੂੰ। ਇੱਥੇ ਇੱਥੇ ਲੱਗਾ Bullet ਸਾਡਾ।
ਚੱਲ ਮੇਰੀ ਗਾੜੀ ਟਿਕ ਟਿਕ ਟਿਕ। ਬਾਬਾ ਜੀ, ਇੰਨੀ ਗਰਮੀ ਹੈ ਕਿਤੇ ਇਹ ਨਹੀਂ ਹਟਦੀ। ਬੱਬੀ ਲੱਗਾ ਨਾਲ ਕਸਮ, ਸਾਰਾ ਦਿਨ ਇੱਧਰ ਹੀ ਲੱਗ ਗਿਆ ਅੱਜ।
ਹੈ ਵੇਖ ਲਓ, ਬੱਬੀ ਤੋਂ ਲੜਕੀ ਮਾਰ ਆਇਆ।
ਕੀ ਹੈ ਕੀ ਬੱਬੀ ਕੀ ਸਹੇਲੀ ਕਮਾਂਦਾ ਕੀ?
ਹਾਏ ਸੁਭਾਈ ਸ਼ਰੀ ਮੈਨੂੰ ਕਮਾਂਦਾ।
ਓਏ ਬੱਬੀ ਦੇ ਤੇ ਜਾਨ ਲੱਗ ਹੈ।
ਆ ਇੱਕ ਹੋਰ ਕਹਿੰਦਾ ਦੀਪੂ ਜੀ ਨੂੰ
ਹਾਏ, ਕੀ ਕਹਿੰਦਾ ਭਾਜੀ?
ਰਾਣਾ ਲੜਕੀ ਕਮਾਂਦਾ।
ਭਾਜੀ ਕਰਦਾ। ਹਾਏ, ਤੂੰ ਦੇਖਿਆ ਕਿੱਥੇ ਸ਼ਹਿਰ?
ਹਾਂ, ਉਹ ਮੈਂ ਰੋਜ਼ ਦੇਖਦੀ ਹਾਂ।
ਹਾਏ ਓਏ ਬੱਬੀ,
ਸਾਗੇ ਤੇਰੇ ਪੈਣੀਆਂ।
ਦੋ
ਮੈਨੂੰ ਬੜਾ ਮੈਨੂੰ ਮੈਨੂੰ ਬੜਾ
ਤੇ ਤੇਰੇ ਪੈਣੀਆਂ ਕਹਿੰਦਾ ਹੁਣ। ਚਲੋ ਜੀ, ਅੱਜ ਦਾ ਹੁਣ ਇਹੀ ਕੰਮ ਕੀਤਾ ਸਾਰਾ ਦਿਨ ਅੱਜ। ਤਿੰਨ ਚਾਰ ਘੰਟੇ ਲੱਗੇ ਹੋ ਗਏ ਆ। ਪਹਿਲਾਂ ਟਿਊਬ ਬਦਲਾਈ, ਪਹਿਲਾਂ ਖੋਲ੍ਹਿਆ, ਪਹਿਲਾਂ ਬਾਹਰ ਲਿਆਂਦਾ, ਫਿਰ ਖੋਲ੍ਹਿਆ, ਫਿਰ ਲੈ ਗਿਆ। ਉਸ ਤੋਂ ਬਾਅਦ ਇਹਦਾ ਟਾਇਰ ਟਿਊਬ ਪਾਇਆ ਸਾ, ਟਿਊਬ ਬਦਲਾ ਬਦਲਾ ਕੇ ਫਿਰ
ਆ ਮੋਟਰਸਾਈਕਲ ਬੜੇ ਖੜੇ।
ਬੱਬੀ ਸ਼ਾਬਾਸ਼, ਜ਼ੋਰ ਲਗਾ ਕੇ ਬੱਬੀ, ਜ਼ੋਰ ਲਗਾ ਕੇ ਹੀ।
ਅੱਛਾ ਅੱਛਾ।
ਹਾਂ, ਸ਼ਾਬਾਸ਼।
ਅੱਛਾ ਅੱਛਾ।
ਚਲੋ ਜੀ, ਮੈਂ ਲਾਉਂਦਾ ਜ਼ੋਰ ਹੁਣ। ਓਕੇ, ਹੋ ਗਈਆਂ ਰਿਪੋਰਟਾਂ ਸਾਰੀਆਂ। ਅੱਛਾ,
ਉਹ ਐਲ ਸੀ ਡੀ ਦੇਖਣਾ ਹੀ।
ਇਹ ਬਾਂਸਲ ਪੈਣੀ ਆ ਚ ਬੱਬੀ ਓਏ, ਵੀ ਬਾਂਸਲ ਪੈਣੀ ਆ, ਫੇਰ ਗੱਲ ਬਣਨੀ ਆ। ਪਤਾ ਕਿੱਦਾਂ? ਕਿਉਂਕਿ ਟਾਇਰ ਨਾ ਇਹਦੇ ਨਾਲ ਲੱਗਣ ਦੇ ਆ, ਉਹਦੇ ਇਹ ਆਹ ਦੇ ਲੱਭਿਆ, ਇਹਦੇ ਨਾਲ ਲੱਗਣ ਦੇ ਆ, ਲੱਭਿਆ। ਬਾਸ਼ ਬਾਸ਼ਲ ਉਹਦੇ ਉਹਦੇ ਵਿੱਚ ਹੀ ਪਾਈ ਸੀ ਉਹਦੇ।
ਬਾਅਦ ਹੈ ਕਿੱਥੇ ਹੈ ਤੇ ਹੈ ਮੈਂ ਵਿੱਚ ਤਾਂ ਕੱਢੀ ਤਾਂ ਨਹੀਂ ਤੇਰੇ ਕੋਲ ਛੇੜੇ ਤਾਂ ਨਹੀਂ ਆ ਨਿਕਲੀਆਂ ਦੋ ਬਾਸਣਾ ਜਿਹੜੇ ਤੇ ਕੱਢਿਆ, ਉਹ ਬੜੀ ਦੂਰ ਜਾਂਦੀਆਂ ਨਿਕਲੀਆਂ।
ਬਾਸ਼ਲ ਪਾਣੀ ਪੂਰੀ ਰਾਤ ਦੇ ਵਿੱਚ ਓਏ। ਕਰਦੇ ਬੰਦ। ਅਸੀਂ ਮਿਹਨਤ ਨਹੀਂ ਕਰਦੇ ਪਏ ਐ। ਅੱਛਾ, ਇਹ ਇਹ ਮਿਹਨਤ ਨਹੀਂ ਕਰਦੇ ਪਏ ਹੈਗੇ। ਉਹ ਸਾਡੇ ਬਾਬਾ ਜੀ ਲੱਗੇ ਆ ਉਧਰ ਚਾਹ ਪੀਣ। ਉਹ ਦੇਖੋ ਉਧਰ, ਇਹ ਸਾਡੀ ਸਾਰਿਕਾ ਗੁੱਲੂ, ਇਹ ਸਾਡਾ ਬੱਬੀ ਲੱਗਾ ਆ। ਰੁਪਈਆ ਹਜ਼ਾਰ ਅੱਜ ਲਾਤਾ ਬੱਬੀ ਅੱਜ ਮੋਟਰ ਤੇ, ਤੇ ਸਾਨੂੰ ਸਾਡੇ ਵਿੱਚ ਘਰ ਚਾਹ ਵੀ ਆ ਗਈ ਹੈ।
ਐਨਕ ਲਾ ਕੇ ਦੱਸੋ ਪਹਿਲੇ।
ਕੀ ਚਾਹ? ਬਸ ਠੀਕ ਐ। ਤੇ ਉਹ ਬੰਦ ਕਰ ਮੋਟਰ ਭਾਜਾ।
ਦੇਖ ਲਓ ਭਾਜੀ, ਨਟ ਜ਼ੋਰ ਲਾ ਕੇ।
ਮੈਂ ਪਹਿਲੇ ਪੜ੍ਹਨਾ ਦਾ ਵੀਡੀਓ ਬਣਾਓ।
ਹੂੰ, ਠੀਕ ਆ ਹੁੰਦਾ।
ਮੈਂ ਤਾਂ ਲਾਤਾ ਵੀ ਮੈਂ ਜ਼ੋਰ ਲਾ ਲਾ ਕੇ।
ਲਓ ਜੀ, ਬਣੀ ਗੱਲ ਹੁਣ, ਘੁੰਮ ਗਿਆ ਟਾਇਰ।
ਮੈਂ ਪਹਿਲੇ ਬੜੀ ਸਾਫ ਕਰਦਾ ਹੋਇਆ ਪਿੰਨਾ ਹੁੰਦਾ ਭਾਜੀ ਫੇਵਰੇਟ ਉਹ ਵੀ ਲੈ ਜਾਵਾਂ।
ਚਲਤੀ ਕਾ ਨਾਮ ਗਾੜੀ ਹੈ ਭਈਆ। ਚਲੋ ਜੀ, ਚਲੋ ਜੀ, ਹੁਣ ਆਪਾਂ ਪੀਨੇ ਚਾਹ ਤੇ ਹੁਣ ਮਿਲਦੇ ਆ ਹੁਣ Bullet ਦੇ ਉੱਪਰ।
ਰਾਣੀ ਭਾਈ ਦੇਖੋ, ਮੇਰੇ ਕੋਲ ਗੁੱਸਾ ਬੜਾ ਕਰਦਾ ਤਾ।
ਚਲੋ ਜੀ।
ਭਾਜੀ, ਤੇ ਤੂੰ ਮੇਰੇ ਗੁੱਸੇ ਵਾਲੇ ਮੂੰਹ ਲੈ ਲਿਆ, ਦੱਸ।
ਉਹ ਇਦਾਂ ਮੈਨੂੰ ਬਾਜ ਮੈਨੂੰ ਬਾਜ ਮਾਰਦਾ ਕਰ ਫੜਾ ਘੁਮਾਉਂਦਾ ਆਪਣੀ।
ਅੱਛਾ, ਲਓ ਜੀ, ਚੈੱਕ ਕਰੋ ਹੁਣ ਜਰਾ, ਬਣਦੀ ਗੱਲਬਾਤ ਪੂਰੀ ਐਂਡ ਕੇ ਨਹੀਂ ਕਿ Bullet ਤੇ ਝੂਟੇ ਲੈਣੇ ਹੁਣ ਇੰਨਾ ਕੁਝ ਕਰਨਾ ਪੈਂਦਾ ਮਿੱਤਰ ਪਿਆਰਿਓ। ਕਹਿਣ ਨੂੰ ਹੀ ਆ ਕਿ ਹਾਂ ਇਹ Bullet ਤੇ ਗੇੜੀਆਂ ਮਾਰਦਾ, Bullet ਤੇ ਘੁੰਮਦੇ ਆ, ਪਰ ਜਦੋਂ ਚੱਕਰ ਪੈਂਦੇ ਨਾ ਫਿਰ ਇਹਦੇ ਚੱਕਰ ਚੁਰਾਸੀ ਵਾਲੇ ਪੈਂਦੇ ਆ ਫਿਰ। ਆਹ ਦੇਖ ਇੱਧਰ ਹੋ ਗਿਆ ਕੰਮ ਸੈੱਟ ਪੂਰਾ Bullet ਦਾ। ਚਲੋ ਜੀ, ਹੁਣ ਪੁੱਜ ਗਏ ਆਪਾਂ ਘਰ। ਚੱਲ ਫਿਰ ਬੱਬੂ ਦੀ ਸਕੂਟੀ ਨਹੀਂ ਹੈ, ਸਾਡੀ ਸਕੂਟੀ ਨਾਲ ਹੀ ਸਾਡੇ। ਚਲੋ ਆ ਜਾ ਨਾ ਉਧਰ ਆਉਣਾ ਤੇ ਗੱਡੀਆਂ ਦੀ Service ਹੁਣ ਚੱਲੀਆਂ ਹੁਣ। ਉਹ ਇੱਕ ਜਾਂਦੀ ਸਾਡੀ ਲਾਡੋ ਰਾਣੀ, ਇੱਕ ਲਾਡੋ ਰਾਣੀ ਆ ਇੱਧਰ, ਤੇ ਤੇਲ ਲਿਆਉਣਾ ਅੱਜ। ਉਸ ਤੋਂ ਬਾਅਦ ਕੀ ਕਹਿੰਦੇ ਆ ਪਨੀਰੀ ਦਾ ਬੀ ਖੋਲੀ, ਵੈਰੀ ਨਾਈਸ। ਇੱਕ ਥੱਲੇ ਨੂੰ ਆ ਜਾਂਦੀ ਯਾਰ ਇਹ, ਕੀ ਕੁਛ ਕਰਨਾ ਹੋਇਆ ਇਹਦਾ। ਚੱਲ ਬਈ ਚਲੋ ਵਿੱਚ, ਚਲੋ ਜੀ। ਗਰਮੀ ਬੜੀ ਆ। ਵਾਹਿਗੁਰੂ ਵਾਹਿਗੁਰੂ, ਚੱਲੋ ਜਰਾ ਆ ਇੱਥੇ ਰੱਖ ਜਰਾ ਫਿਰ। ਚਲੋ ਜੀ, ਓਕੇ। ਸਾਡੇ ਬੜੀ ਗਰਮੀ ਆ ਭਰਾਵਾ। ਸ਼ਹਿਰ ਜਾਂਦੀਆਂ ਤਿਆਰੀਆਂ। ਸਾਡੇ ਨਾਲ ਗੰਗੀ ਵੀ ਆ ਰਿਹਾ, ਗੰਗੀ ਸਾਡਾ ਚਾਚਾ ਦਰਸ਼ਨ ਐ ਮੁਸਕਰਾਉਂਦਾ ਹੋਇਆ।
ਲਿਮਕਾ ਪੀਣ ਦਾ ਟਾਈਮ।
ਇਹ ਸਾਡਾ ਚਾਚਾ।
ਲਿਆ ਵੇ ਚਾਚਾ, ਪਿਲਾ ਦੇ ਲਿਮਕਾ।
ਉਹ ਨਹੀਂ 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 ਲੈਣੀ ਯਾਰ, ਪੀ ਦੀ ਹੁੰਦੀ, ਲਈ ਦੀ ਥੋੜੀ ਹੁੰਦੀ ਹੈ।
ਚਲੋ ਠੀਕ ਹੈ।
ਮਿਲਦੇ ਸ਼ਾਮੀ।
ਚਲੋ ਜੀ, ਟਾਟਾ ਬਾਏ ਬਾਏ।
ਸ਼ਿੰਗੂ ਹੈ।
ਅੱਜ ਗੰਗੀ ਸਾਡੇ ਨਾਲ, ਸ਼ਹਿਰ ਦਾ ਸਫ਼ਰ ਸ਼ੁਰੂ ਹੈ।
ਗਰਮ ਹੋਣਾ ਥੋੜਾ ਪਾਣੀ ਵੀ ਇਹ।
ਉਹ ਗਰਮ ਸਾਨੂੰ ਕੁਝ ਨਹੀਂ ਕਹਿੰਦਾ ਹੁੰਦਾ।
ਵਧੀਆ ਟੈਨਸ਼ਨ ਲੈ, ਗਰਮ ਪਾਣੀ ਇਹਨੂੰ ਪੁੱਛੀ ਅੰਦਰ ਅੱਗੇ ਭੈਣ ਲੈ ਕੇ ਜਾਣਾ, ਇਹ ਹਾਈਵੇ ਰੋਡ ਚਲੇ ਆ ਕੇ
ਹਾਂ, ਇਹ ਤਾਂ ਮੁੜਨੀ ਨਹੀਂ, ਕੌਣ ਹੈ ਹੈ ਕੌਣ ਇਹ ਤਾਂ ਇਹ ਤਾਂ ਮੁੜਨੀ ਨਹੀਂ।
ਮੋੜਨ ਕਿੱਦਾਂ ਦੀ ਕੌਣ ਹੈ ਇਹ?
ਮੂੰਹ ਨਹੀਂ ਮੋੜ।
ਲਓ ਜੀ, ਫਾਈਨਲ ਪੁੱਜ ਗਿਆ ਅਸੀਂ ਹੁਣ ਦੀ Service ਕਰਾਉਣ ਦੇ ਲਈ ਗੱਡੀਆਂ ਦੀ। ਮਿਆਣੀ ਰੋਡ ਸ਼ਿਵ ਕੀ ਹੈ, ਕਿੱਥੇ ਹੈ ਇਹ? Vishwakarma motor garage, Miani road, Vishwakarma motor garage. ਤੇ ਵੀ ਅੱਜ ਕਰੋ ਸ਼ੁਰੂ ਦਾ ਆਪਰੇਸ਼ਨ। ਜਿਹੜੀ ਕੰਬਦੀ ਨਾ, ਇਹ ਕੰਬਦੀ ਹਟਾਉਣੀ ਅੱਜ। ਲੈ ਵੀ ਗੱਡੀ ਦਾ ਕੱਢਦਾ ਤੇਲ ਸਰਵਸਾਂ ਮੇਰੇ ਖਿਆਲ ਤੇਲ ਦੀ ਬਾਸੀ ਹੋ ਹੋ ਗਈ ਭਾਜੀ। ਕਿਉਂ ਤੇਲ ਦਾ ਉਹਦੇ ਦੇਖਣ ਨੂੰ ਲੱਗਣ ਦਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਟਾਈਮ Service ਟਾਈਮ ਟਾਈਮ ਦੀ ਕਹਿੰਦੇ ਹੁੰਦੇ, Service ਟਾਈਮ ਟਾਈਮ ਦੀ, ਚਾਹੇ ਬੰਦੇ ਦੀ ਹੋਵੇ ਚਾਹੇ ਗੱਡੀ ਦੀ ਹੋਵੇ, Service ਟਾਈਮ ਟਾਈਮ ਦੀ ਹੋਣੀ ਚਾਹੀਦੀ ਆ। ਏਸੀ ਲੱਗਾ, ਏਸੀ ਮੂਹਰੇ ਬਹਿੰਦੇ ਆਪਾਂ। Vishwakarma motor garage, Miani road. ਭਾਜੀ ਬੈਠੇ ਸਾਡੇ ਇੱਧਰ।
ਉਹਦਾ ਨਾਮ ਤਾਂ ਨਹੀਂ ਮੁੰਡੇ ਦਾ ਲਾਈ ਫੋਨ ਦੇ ਪੁੱਛ ਤੇ ਬਈ ਜੇ ਇਦਾਂ ਦਾ ਇਹ
ਹੂੰ ਹੁਣ ਪਤਾ ਲੱਗੂਗਾ ਕਿੱਥੇ ਨਟ ਕੀ ਹੈ। ਵਾਹਿਗੁਰੂ ਵਾਹਿਗੁਰੂ। ਹੋਰ ਕਲਯੁਗ, ਹੋਰ ਕਲਯੁਗ।
ਕੀ ਲਿਖਿਆ ਨਾਲ
ਕੁਛ ਨਹੀਂ ਬਈ।
ਲੈ ਵੀ ਸਮੋਸੇ ਤੇ ਕੋਕ ਆ ਗਈ ਸਾਡੇ ਵਿੱਚ, ਤੇ ਆਜੋ ਪੈਗ ਲਾਈਏ ਮੁੰਡਿਓ।
ਅੱਧਾ ਹੀ ਬੈਠਾ ਭੈਣ ਤੇ ਪਿਆਰਾ ਜਾਣੇ ਕਰਦਾ
ਉਹ ਜਾਣਾ ਪੈਣਾ ਹੈ। ਹਾਂ ਹਾਂ ਬਹੁਤ ਗਰਮੀ ਆ
ਪਾਤਾ ਬਾਬੂ।
ਜਿਹਨੂੰ ਮੇਜਰ ਕੋਲ ਫੇਰ ਕਹਿੰਦੇ ਉਹ ਗਰਮੀ ਆ, ਬਹੁਤ ਗਰਮੀ ਆ। ਸਮੋਸੇ ਆ ਗਏ ਸਾਡੇ ਵਿੱਚ ਕਰ ਸਮੋਸਾ, ਪੱਪੂ ਦੇ ਸਮੋਸੇ ਆ ਗਏ ਆ ਤੇ ਕੋਕ ਆ ਗਈ ਆ। ਕੂਲਰ ਦੇ ਮੂਹਰੇ ਬਹਿ ਗਿਆ। ਹਾ ਹਾ, ਕਿਆ ਨਜ਼ਾਰੇ ਆ। ਉਧਰ ਗੱਡੀ Service ਹੋਈ ਜਾਂਦੀ ਆ। ਹਾਂ, ਆਓ ਫੇ। ਲਓ ਜੀ, ਸਮੋਸਿਆਂ ਦੀ ਹੋ ਗਈ ਸ਼ੁਰੂਆਤ। ਉਹ ਸਮੋਸੇ ਭਈਆ ਆਓ ਇੱਧਰ ਆਓ ਮੈਂ
ਕੀ ਕਿਹੜੇ ਵਾਲਾ?
ਹੋਰ
ਉਹੀ
ਲੱਪਾ ਬਹੁਤ ਪੈ ਗਿਆ ਯਾਰ।
ਸੀ ਇਕਵੰਜਾ
ਲੈ ਲਿਆ ਕੈਸ਼ ਲੈਣ ਲਗਾ।
ਆ
ਫੜ ਵਕਤ ਪਾਤਾ ਭੈਣ ਚੋ ਛੋਟੇ ਨੇ ਹੈ।
ਵੇ ਹਵਾ ਦਾ ਚੱਕਰ ਹੈ ਨਹੀਂ ਹੁੰਦਾ ਕੋਈ, ਬਾਹਰ ਦੇਖ ਲਓ।
ਲਓ ਵੀ ਚੱਕੋ, ਬਾਬੇ ਦਾ ਲੈ ਕੇ ਨਾ।
ਜਾਂ ਤੁਸੀਂ ਪੰਦਰੀ ਹੈਂ ਬੰਦ ਕਰ, ਰੀਸਟਾਰਟ ਹੋਣੀ ਚਾਹੀਦੀ ਹੈ।
ਸਰਵਿਸਾਂ ਹੋ ਗਈਆਂ ਡਨ। ਅਮਨ ਭਾਜੀ ਸਾਡੇ ਮਿਆਣੀ ਰੋਡ ਦੇ ਉੱਪਰ ਵਿਸ਼ਵਕਰਮਾ ਮੋਟਰ ਗੈਰੇਜ, ਵਧੀਆ ਤੁਹਾਡਾ ਤਸੱਲੀ ਬਖਸ਼ ਕੰਮ ਕਰਨਗੇ। ਤੁਹਾਡੇ ਤੁਹਾਡਾ ਗੱਡੀ ਦਾ ਰੁਕ ਜਾਓ, ਜੈਕ ਲੱਗਾ ਥੱਲੇ, ਜੈਕ ਲੱਗਾ। ਅੱਛਾ ਹਾਂ, ਜਾਂਦਾ ਨਾ ਨਿਊ ਨਾਲ ਪੁੱਤਰੇ।
ਚਾਰ ਪੰਦਰਾਂ
ਚਲੋ ਜੀ, ਦੋ ਮਿੰਟ ਗਰਮ ਕਰਕੇ ਹਾਂ ਗੱਡੀਆਂ ਦੇ ਸਰਵਿਸਾਂ ਕਰਾ ਕੇ ਤੇ ਹੁਣ ਆਪਾਂ ਚੱਲੇ ਆਪਾਂ ਪੰਪ ਤੇ।
ਬ੍ਰੇਕ ਤੇ ਤਾਂ ਬ੍ਰੇਕ ਤੇ ਪੈਰ ਤਾਂ ਨਹੀਂ ਰੱਖਦਾ ਹੋਣਾ ਨਾ?
ਗੱਡੀ ਪੂਰੀ ਓਕੇ ਰਿਪੋਰਟ ਹੋ ਗਈ ਆ ਤੇ ਰਿਲਾਇੰਸ ਤੋਂ ਪਾ
ਬ੍ਰੇਕ ਤੇ ਪੈਰ
ਬ੍ਰੇਕ ਤੇ ਜ਼ਿਆਦਾ ਕਰਦਾ।
ਕੇ ਇੱਧਰ ਇੱਧਰ ਇੱਧਰ।
ਨਹੀਂ, ਬ੍ਰੇਕ ਤੇ ਪੈਰ ਰੱਖ ਕੇ ਨਹੀਂ ਚਲਾਉਂਦਾ ਉਹ।
ਲਓ ਜੀ, ਆ ਗਿਆ ਲੈਂਸ ਦਾ pump, diesel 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 ਇੱਧਰ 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 ਪਾਣਾ।
ਲਾਈਨਸ ਦਾ ਪੰਪ। ਛਾਵੇਂ ਲਾ ਗਿਆ ਯਾਰ, ਛਾਵੇਂ।
ਚਲੋ ਜੀ, ਉਹਨੇ ਤੇਲ ਇੱਥੇ ਖੋਲੀ ਖੋਲੀ ਟਿੱਕੋ ਟਿੱਕੀ।
ਕਰਨ ਹੈ ਨਹੀਂ ਤੇ ਮੋਣਾ ਕਰਨ ਕਰਨ ਕਰਨ
ਆ ਇੱਕ ਬੜਾ ਵਧੀਆ ਕੰਮ ਕੀਤਾ ਜਿਹਨੇ ਵੀ ਕੀਤਾ ਇੱਥੇ Dasuya ਦੇ ਵਿੱਚ ਪਠਾਨਕੋਟ ਜਲੰਧਰ ਰੋਡ ਦੇ ਉੱਪਰ ਆ ਪਾਣੀ ਦਾ ਜਿਹੜਾ ਕੀਤਾ ਰੱਖਿਆ ਨਾ ਜੁਗਾੜਮੈਂਟ, ਕੇ ਜਿਹੜੇ ਪਿਆਸੇ ਯਾਤਰੀ ਹੁੰਦੇ ਨੇ ਜਾਂ ਰਾਹਗੀਰ ਹੁੰਦੇ ਨੇ, ਉਹਨਾਂ ਲਈ ਪਾਣੀ ਦਾ ਬੜਾ ਵਧੀਆ ਜੁਗਾੜਮੈਂਟ ਕੀਤਾ ਹੋਇਆ। ਔਰ ਪਾਣੀ ਵੀ ਠੰਡਾ ਬਰਫ਼ ਵਰਗਾ ਪਾਣੀ ਹੈ, ਬਹੁਤ ਘੈਂਟ ਪਾਣੀ। ਆਹਾ ਹਾ ਹਾ, ਮਜ਼ਾ ਆ ਗਿਆ ਪਾਣੀ ਪੀ ਕੇ। ਸੋ ਇਹ ਆਈ Service ਕੋਲ ਆਈ ਗੱਡੀ ਦੀ ਸਬਜ਼ੀ ਲੱਗੀ ਲੈਣ ਇੱਥੇ, ਤੇ ਆ ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਆ ਕਿ ਜਿਹੜਾ ਪਾਣੀ ਦਾ ਪਿਆਸਿਆਂ ਲਈ, ਯਾਤਰੀਆਂ ਲਈ ਬਣਾਇਆ ਗਿਆ, ਪਾਣੀ ਪੀਣ ਦੇ ਲਈ ਖਾਸ ਕਰਕੇ ਪ੍ਰਬੰਧ ਕੀਤਾ ਗਿਆ। ਹੁਣ ਇਹ ਹੈ ਪਤਾ ਨਹੀਂ ਕਿਹਦੇ ਕੋਲ, ਪਰ ਜਿਹਨੇ ਵੀ ਕੀਤਾ ਬੜਾ ਵਧੀਆ ਪੁੰਨ ਵਾਲਾ ਕੰਮ ਕੀਤਾ ਇੱਥੇ ਆਹ। ਸੋ ਇਹੋ ਜਿਹੀਆਂ ਵੀਡੀਓ ਨੂੰ ਸ਼ੇਅਰ ਸ਼ੂਰ ਕਰਦਿਆ ਕਰੋ ਮਿੱਤਰ ਪਿਆਰਿਓ, ਕਿਉਂਕਿ ਜਿਹੜੀ ਵੀਡੀਓ ਹੁੰਦੀਆਂ ਨੇ ਇਹ ਬੜਾ ਵਧੀਆ ਇੱਕ ਉਪਰਾਲਾ, ਇੱਕ ਵਧੀਆ ਜਿਹਨੂੰ ਕਹਿੰਦੇ ਸੁਨੇਹਾ ਦਿੰਦੀਆਂ ਨੇ ਸਾਰਿਆਂ ਨੂੰ ਕਿ ਸਾਨੂੰ ਆ, ਹਨਾ ਜੀ।
ਹਾਂਜੀ ਹਾਂਜੀ,
ਆਹ ਦੇਖੋ ਇੱਥੇ ਪਾਣੀ ਪੀਣ ਆਏ ਸਭ ਭਾਜੀ, ਤੇ ਇਹੀ ਗੱਲ ਹੁੰਦੀ ਹੈ ਕਿ ਜਦੋਂ ਤਿਹਾਇਆ ਬੰਦਾ ਹੁੰਦਾ ਨਾ, ਫਿਰ ਉਹ ਪਾਣੀ ਲੱਭਦਾ ਹੁੰਦਾ। ਔਰ ਸ਼ਹਿਰ ਦੇ ਵਿੱਚ ਖਾਸ ਕਰਕੇ ਪਾਣੀ ਬੋਤਲ ਲੈਣੀ ਪੈਂਦੀ ਹੈ ਵੀਹ ਰੁਪਏ ਦੀ, ਉਹ ਵੀ ਤੁਹਾਨੂੰ ਬਹੁਤ ਮਹਿੰਗੀ ਪੈਂਦੀ, ਹਨਾ ਜੀ।
ਉਹ ਵੀ ਬਹੁਤ ਮਹਿੰਗੀ ਹੈ।
ਇਹ ਮਹਿੰਗੀ, ਹਾਂਜੀ ਹਾਂਜੀ ਹਾਂਜੀ। ਸੋ ਇਹ ਬੜਾ ਵਧੀਆ ਲੱਗਾ ਤੇ ਇਹੋ ਜਿਹੀ ਵੀਡੀਓ ਸ਼ੇਅਰ ਕਰਦਿਆ ਕਰੋ ਤੇ ਇਹੋ ਜਿਹੇ ਉਪਰਾਲੇ ਕਰਦਿਆ ਕਰੋ ਮਿੱਤਰ ਪਿਆਰਿਓ। ਸੋ ਮਹਾਜਨਾਂ ਦੀ ਹੱਟੀ, ਮੈਂ ਨਾ ਇਹਨਾਂ ਨਾਲ ਲਾਇਆ ਹੋਇਆ ਨੰਬਰ ਆਹ। ਸੋ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਕਿ ਇਹੋ ਜਿਹੇ ਜਿਹੜੇ ਆ ਕੰਮ ਬੰਦੇ ਨੂੰ ਕਰਨੇ ਚਾਹੀਦੇ ਆ। ਚਿੜੀਆਂ ਲਈ, ਪੰਛੀਆਂ ਲਈ ਪਾਣੀ ਔਰ ਬੰਦਿਆਂ ਲਈ ਪਾਣੀ ਬਹੁਤ ਲਾਜ਼ਮੀ ਹੈ।
ਉਹ ਦੇਖੀ ਇੱਥੇ ਉਹ ਹੈਗਾ ਇੱਕ ਮੁੰਡਾ, ਦੇਖੀ ਕੰਮ ਤੇ ਹੋੜੀ ਕਿੰਨੀ
Service ਕਰਾ ਲਈ ਆ ਸਬਜ਼ੀ ਭਾਜੀ ਲੈ ਕੇ, ਕਿਉਂਕਿ Dasuya ਦੇ ਵਿੱਚ ਸਾਨੂੰ ਪਨੀਰੀ ਦਾ ਵੀ ਨਹੀਂ ਮਿਲਿਆ ਤੇ ਰੰਧਾਵੇ ਜਾਣਾ ਪੈ ਰਿਹਾ।
ਹੋੜੀ ਦੇਖੀ ਤਾਂ ਹੋੜੀ
ਤੇ ਹੁਣ ਰੰਧਾਵੇ ਨੂੰ ਜਾ ਰਹੇ ਆ ਆਪਾਂ, ਤੁਹਾਨੂੰ ਦਿਖਾਉਂਦੇ ਰੰਧਾਵੇ। ਤੇ ਰੰਧਾਵੇ ਜਾਂਦੇ ਪਏ ਆ ਆਪਾਂ, ਤੇ ਉਸਤਾਦ ਜੀ ਸਾਡੇ ਗੱਡੀ ਚਲਾ ਰਹੇ ਆ। ਸੋ ਇੱਥੇ ਕੈਮਰਾ ਮੈਂ ਤਾਂ ਨਹੀਂ ਕਰ ਸਕਦਾ। ਰੰਧਾਵੇ ਦਾ ਸਫ਼ਰ ਬਹੁਤ ਵਧੀਆ ਹੈ, ਗਰਮੀ ਬਹੁਤ ਹੈ, ਛਿਆਲੀ ਡਿਗਰੀ ਟੈਂਪਰੇਚਰ ਹੋ ਚੁੱਕਿਆ ਹੁਣ ਦਾ, ਸੰਤਾਲੀ ਹੋ ਗਿਆ।
ਸੰਤਾਲੀ।
ਤੇ ਰੰਧਾਵੇ ਜਾਂਦੇ ਪਏ ਆਪਾਂ ਔਰ ਉੱਥੋਂ ਪਨੀਰੀ ਲੈ ਕੇ ਜਾਵਾਂਗੇ ਘਰ ਨੂੰ। ਸੰਡੇ ਕਰਕੇ ਦੁਕਾਨ ਬੰਦ ਹੈ, ਇਸ ਕਰਕੇ ਆਪਾਂ ਰੰਧਾਵੇ ਜਾ ਰਹੇ ਹਾਂ। ਲਓ ਜੀ, ਝੋਨੇ ਦਾ ਲੈ ਲਈ ਆਪਾਂ ਹੁਣ ਬੀਜ ਲੈ ਲਿਆ ਪਨੀਰੀ, ਤੇ ਜਾ ਕੇ ਬੀਜਾਂਗੇ ਆਪਾਂ। ਤੇ ਉਹਦੇ ਵਿੱਚ ਜੋ ਵੀ ਜਰਮੀਨੇਸ਼ਨ ਹੁੰਦੀ ਹੈਗੀ ਹੈ, ਸਾਰਾ ਢੇਰ ਪਾਣੀ ਪਾ ਕੇ ਆਪਾਂ ਇਸ ਟਾਈਮ ਆਪਾਂ ਖੜੇ ਹਾਂ ਸੰਜੀਵਨੀ ਸੀਡਸ ਰੰਧਾਵੇ ਦੀ ਦੁਕਾਨ ਦੇਖ ਸਕਦੇ ਹੋ, ਮੇਨ ਜੋ ਅੱਡਾ ਹੈਗਾ ਉਹਦੇ ਨਾਲ ਹੀ ਹੈ ਦੁਕਾਨ ਇਹ। ਇੱਥੋਂ ਆਪਾਂ ਵਧੀਆ ਕੁਆਲਿਟੀ ਦੇ ਬੀਜ ਲੈ ਸਕਦੇ ਹਾਂ ਆਪਾਂ। ਸੋ ਫਿਲਹਾਲ ਦੀ ਘੜੀ ਆਪਾਂ ਹੁਣ ਲੈ ਕੇ ਤਾਂ ਹੁਣ ਚੱਲੇ ਆਪਾਂ ਘਰ ਨੂੰ। ਸਵੇਰ ਸਾਡਾ ਹੈਗਾ ਜੀ ਇੱਕ ਸੌ ਛੱਬੀ, ਬੀਜਾਂਗੇ ਆਪਾਂ। ਲਓ ਜੀ, ਇਹਦੀ ਉਹ ਦਵਾਈ ਨਹੀਂ
ਕੋਈ ਤੇ ਗਿਆ।
ਕਰੇਗਾ। ਹਾਂਜੀ, thank you, thank thank you ਭਾਜੀ। ਚਲੋ ਜੀ, ਸਾਡੀ ਗੱਡੀ ਸਾਡਾ ਵੇਟ ਕਰ ਰਹੀ ਹੈ। ਚਲੋ ਮਿੱਤਰ ਪਿਆਰਿਓ, ਖੋਲੋ ਡਿੱਗੀ। ਆਹ ਰੱਖ ਹੋ ਗਿਆ ਸਾਡਾ ਵੀਹ, ਇੱਕ ਸੌ ਛੱਬੀ ਦਾ ਵੀਹ, ਇੱਕ ਸੌ ਛੱਬੀ। ਆਹ ਨਾਲ ਪਿਆ ਸਾਡਾ ਡੀਜ਼ਲ, ਇਹਨੂੰ ਜਾ ਕੇ ਦੇਣੀ ਆਪਾਂ ਬੀਜ। ਚਲੋ ਮਿੱਤਰ ਪਿਆਰਿਓ, ਅੱਜ ਦਾ ਹੋ ਗਿਆ ਇੱਥੇ ਕੰਮ ਖਤਮ। ਚੱਲਦੇ ਹੁਣ ਆਪਾਂ ਘਰ ਨੂੰ। ਚਲੋ ਜੀ, ਵਾਹਿਗੁਰੂ ਜੀ। ਚਲੋ ਜੀ, ਗੱਡੀ ਦਾ ਟਾਇਰ ਵੀ ਥੋੜਾ ਪੈਂਚਰ ਹੈ, ਪਤਾ ਨਹੀਂ ਕੀ ਉਹ ਵੀ ਦੇਖਣਾ ਪੈਣਾ, ਦੇਖਦੇ ਆ। ਅੱਜ ਸਾਰੇ ਕੰਮ ਕਰਨੇ ਗੁੱਗੂ ਆਪਾਂ ਅੱਜ। ਮੈਂ ਕਿਹਾ ਸਾਰੇ ਕੰਮ ਕਰ ਦੇਣੇ ਅਸੀਂ ਅੱਜ। ਇਹ ਨਾ ਖੜੇ ਖੜੇ ਦੀ ਹਵਾ ਨਿਕਲ ਗਈ, ਖੜੇ ਖੜੇ ਦੀ।
ਆਹ ਬਾਲ ਦਾ ਨਹੀਂ ਲੀਕ ਇਹਦਾ ਹੈ। ਯਾਰ ਖੋਲ ਕੇ ਇੱਕ ਵਾਰੀ ਫੇਰ ਕਰ ਦੂ ਨਹੀਂ, ਉਹ ਕਰ ਦੋ। ਆ ਦੇਖ, ਆ ਖੋਲ ਕੇ ਨਾ, ਖੋਲ ਕੇ ਆ ਮਿੱਟੀ ਫਸ ਗਈ ਇਹਦੇ ਵਿੱਚ ਭਾਈ।
ਇਹ ਦੂਜੇ ਇਹ ਟਿਊਬਲੈਸ ਹੈ ਨਾ ਇਹ।
ਟਿਊਬਲੈਸ ਹੈ। ਖੋਲ ਕੇ ਭਾਜੀ ਕੋਈ ਨਾ ਇਹਨੂੰ ਉਹ ਕਰ ਦੋ।
ਹਾਂ,
ਇਹ ਆ ਦੇਖ ਟੂਟੀ ਠੀਕ ਹੈ, ਟੂਟੀ ਨਵੀਂ ਪਾ ਦਿਓ। ਹਾਂ ਯਾਰ ਥੋੜਾ ਇਹਦੇ ਅੰਦਰ ਥੋੜਾ ਮਾਰ ਕੇ ਇਹ ਸਿੱਧਾ ਕਰਦੀ।
ਰਾਣਾ ਟਾਇਰ ਵਰਕਸ ਆਪਣੀ ਯਾਰ ਇਹ ਦੁਕਾਨ, ਇਹ
ਟੂਟੀ ਬਦਲ ਦਿਓ, ਕੋਈ ਨਹੀਂ ਹੈਗੀ ਪਈ ਆਪਣੇ ਕੋਲ।
ਆਪਣੀ ਦੁਕਾਨ ਆ ਯਾਰ ਇਹ, ਰਾਣਾ ਵਰਕਸ ਦੇ। ਮੇਰਾ ਨਾਂ ਰਾਣਾ ਨਾ ਨਿਕ ਨਿਕਲੇ। ਚਲੋ ਜੀ, ਹੁਣ ਟੂਟੀ ਇਹਦੀ ਕਹਿੰਦੇ ਆ ਕਿ ਇਹਦਾ ਜਿਹੜੀ ਟਿਊਬਲੈਸ ਟਾਇਰ।
ਭਾਈ ਦੇਖੋ ਮਾੜਾ ਮੈਂ।
ਚਲੋ ਦੇਖੋ, ਦਿਖਾਓ। ਚਲੋ ਕਰ ਦੋ ਸਹੀ, ਕਰ ਦੋ ਸਹੀ। ਆਹਾ, ਇਸ ਰੰਧਾਵੇ ਵਿੱਚ ਦੁਕਾਨ ਹੈ ਜੀ ਇਹ, ਰਾਣਾ ਟਾਇਰ ਵਰਕਸ। ਨੰਬਰ ਲਿਖਿਆ ਹੋਇਆ ਵਿੱਚ ਅਠਾਨਵੇਂ ਸੱਤ ਸੌ ਇਕਿਆਸੀ ਬਤਾਲੀ ਤਿੰਨ ਸੌ ਵੀਹ। ਸੋ ਟਾਇਰਾਂ ਦਾ ਪੂਰਾ ਕੰਮ ਇੱਥੇ ਕੀਤਾ ਜਾਂਦਾ ਵਧੀਆ ਤਰੀਕੇ ਨਾਲ। ਤੁਸੀਂ ਇੱਥੇ ਆ ਸਕਦੇ ਬੜੇ ਆਰਾਮ ਦੇ ਨਾਲ, ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈ। ਇਹ ਮੇਨ ਅੱਡੇ ਦੇ ਨਾਲ ਹੀ ਕਰਕੇ ਹੈਗੀ ਦੁਕਾਨ। ਇਹ ਦੇਖੋ, ਇੱਦਾਂ ਹੁੰਦੀ ਹੈ, ਇੱਦਾਂ ਇੱਦਾਂ ਕੰਮ ਹੁੰਦੇ ਆ। ਚਲੋ ਲਓ ਜੀ, ਇਸ ਤਰੀਕੇ ਨਾਲ ਜਿਹੜਾ ਟਾਇਰ ਆ ਉਹ ਮਸ਼ੀਨ ਦੇ ਵਿੱਚ ਰੱਖਿਆ ਰੱਖ ਕੇ ਤੇ ਉਹਨੂੰ ਇਹ ਦੇਖ ਲਓ ਕੀਤਾ ਜਾਂਦਾ। ਜਿਹੜੇ ਟਿਊਬਲੈਸ ਟਾਇਰ ਹੁੰਦੇ ਨੇ ਇਹ। ਆ ਲਓ, ਆ ਲਓ, ਕਰੋ ਗੱਲ। ਇਹ ਆ ਲਓ, ਵਾਹ, ਕੰਮ ਸੌਖਾ ਕਰਤਾ ਜੀ।
ਉਹ ਭਾਈ।
ਤੇ ਕਿੱਥੇ ਪਹਿਲਾਂ ਰੇਗਮਾਲ ਫੜਦੇ ਉਹਨਾਂ ਸਾਫ਼ ਹੋਣੀ, ਹੁਣ ਤਾਂ ਮਿੰਟਾਂ ਸਕਿੰਟਾਂ ਦੀ ਗੇਮ।
ਹੋਰ।
ਹੈਂ, ਲਓ ਲਓ।
ਟਿਊਬ ਚੜਾਈ ਜਾਊਗੀ। ਟਾਇਰ ਚੜਾ ਕੇ ਤਾਂ ਉਸ ਤੋਂ ਬਾਅਦ ਫਿਰ ਕਿਉਂਕਿ ਜੰਗਾਲ ਲੱਗਣ ਨਾਲ ਅੰਦਰ ਜਿਹੜੀ ਆ ਮਿੱਟੀ ਫੜਦੀ ਨਹੀਂ ਸੀਗੀ ਟਾਇਰ ਦੀ। ਲਓ ਜੀ, ਉਹ ਵੀ ਫਿਰਦੇ ਆ ਗੱਡੀ ਤੋਂ। ਹੁਣ ਠੀਕ ਹੈ ਨਾ? ਹਾਂ, ਹੁਣ ਠੀਕ ਹੈ। ਹਾਂ, ਪਹਿਲਾਂ ਤਾਂ ਬਹੁਤ ਕਰਦਾ ਸੀ।
ਉਹ ਮਾਲ ਕੋਈ ਭਾਈ ਮਿੱਟੀ ਹੋਵੇ ਤੇ ਭੁਰ ਜਾਂਦੀ ਹੈ।
ਹੂੰ
ਉਹ ਸਾਲਾ ਜੰਗ ਥੋੜਾ ਘੁੱਟਣਾ, ਉਹ ਪਾਈਆ ਜੰਗ ਦਾ
ਹੂੰ ਹੁਣ ਠੀਕ ਹੈ। ਓਕੇ ਯਾਰ, ਰਿਪੋਰਟਾਂ ਪੂਰੀਆਂ। ਚਲੋ ਜੀ,
ਤੱਕ ਦੀ।
ਚਲੋ ਜੀ, ਘੈਂਟ ਹੋ ਗਿਆ ਕੰਮ ਹੁਣ।